ਤੁਹਾਡੇ ਸਾਰਿਆਂ ਲਈ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਵੀਡੀਓ 'ਚ ਤੁਹਾਨੂੰ ਬਹੁਤ ਸਾਰੀਆਂ ਗੱਡੀਆਂ, ਮੋਟਰਸਾਈਕਲ, ਹਰ ਚੀਜ਼ ਦੇਖਣ ਨੂੰ ਮਿਲੂਗਾ। ਰੇਟ ਵੀ ਤੁਹਾਨੂੰ ਬਹੁਤ ਵਧੀਆ ਮਿਲਣਗੇ ਤੇ ਗੱਲਬਾਤ ਪੂਰੀ ਆਪਾਂ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਬਾਈ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਹੈ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਕੁਝ ਵੀ ਹੈ, ਗੱਡੀ, ਮੋਟਰਸਾਈਕਲ, ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਤੇ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦੇਵਾਂਗੇ। ਹੁਣ ਆਪਾਂ ਗੱਲ ਕਰਾਂਗੇ ਪਹਿਲੀ ਗੱਡੀ ਦੀ। ਜਿਹੜੀ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ, ਪਹਿਲਾਂ ਤਾਂ ਫੋਟੋਆਂ ਚੈੱਕ ਕਰੋ ਜੀ। ਦੇਖੋ ਤੁਸੀਂ ਗੱਡੀ ਦੇਖੋ, ਬਹੁਤ ਵਧੀਆ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਅੰਦਰੋਂ ਤੁਸੀਂ ਦੇਖੋ, ਜਮਾਂ ਟੌਪ ਕੰਡੀਸ਼ਨ ਦੀ ਗੱਡੀ ਆਪਾਂ ਨੂੰ ਅੰਦਰੋਂ ਮਿਲੂਗੀ। ਮਿਊਜ਼ਿਕ ਸਿਸਟਮ ਤੋਂ ਲੈ ਕੇ ਹਰ ਚੀਜ਼ ਆਪਾਂ ਨੂੰ ਟੌਪ ਦੀ ਮਿਲੂਗੀ ਤੇ ਵਧੀਆ ਮੈਟ ਰੱਖੇ ਹੋਏ ਨੇ। ਮਾਡਲ ਦੀ ਆਪਾਂ ਗੱਲ ਕਰੀਏ ਤਾਂ ਮਾਡਲ 2009 ਆਪਾਂ ਨੂੰ ਮਿਲ ਜੂਗੀ। ਪੈਟਰੋਲ ਤੇ ਵੀ ਗੱਡੀ ਆ ਤੇ CNG ਤੇ ਵੀ ਹੈ ਜੀ, ਤੇ NOC ਮਿਲੂਗੀ। ਟਾਇਰਾਂ ਦੀ ਕੰਡੀਸ਼ਨ ਆਲ ਓਕੇ ਆ ਜੀ, ਦਿੱਲੀ ਨੰਬਰ ਹੈ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਚੰਗੀ ਮਿਲੂਗੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਗੋਲਡਨ ਕਲਰ 'ਚ ਹੈ। ਰੇਟ ਦੀ ਆਪਾਂ ਗੱਲ ਕਰੀਏ, 1,40,000 ਰੁਪਿਆ ਇੱਕ ਵਾਰੀ ਡਿਮਾਂਡ ਮਾਲਕ ਨੇ ਪਾਈ ਹੈ। ਬਾਕੀ ਮਾਲਕ ਨੇ ਆਖਿਆ ਵੀ ਲੈਸ ਬੈਸ ਹੋ ਜਾਊਗਾ। ਜਿੰਨੀ ਜਾਣਕਾਰੀ ਆਪਣੇ ਕੋਲੇ ਮਾਲਕ ਵੱਲੋਂ ਪਹੁੰਚੀ ਸੀਗੀ, ਸਾਰੀ ਤੁਹਾਨੂੰ ਮੈਂ ਦੱਸ ਦਿੱਤੀ। ਬਾਕੀ ਮਾਲਕ ਨੇ ਕਿਹਾ ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਨਾ ਕੋਈ ਕਿਸੇ ਪਾਸੋਂ ਆਵਾਜ਼ ਆਉਂਦੀ ਹੈ, ਵਧੀਆ ਗੱਡੀ ਹੈ ਤੇ ਮਾਲਕ ਕਹਿੰਦੇ ਵਧੀਆ ਪਰਸਨਲ ਰੱਖੀ ਹੋਈ ਹੈ। ਕੋਈ ਵੀ ਗੱਡੀ ਆਹ ਖਰੀਦਣ ਦਾ ਚਾਹਵਾਨ ਹੈਗਾ ਕੋਈ ਵੀ ਮੇਰਾ ਭਰਾ, ਤਾਂ ਮਾਲਕ ਨੂੰ ਤੁਸੀਂ ਫੋਨ ਲਗਾ ਸਕਦੇ ਹੋ ਡਾਇਰੈਕਟ। ਤੁਹਾਨੂੰ ਮਾਲਕ ਦਾ ਨੰਬਰ ਮਿਲ ਜੂਗਾ 78885 09988, ਇਸੇ ਨੰਬਰ ਤੇ ਗੱਲ ਕਰ ਸਕਦੇ ਹੋ। ਬਾਕੀ ਲੋਕੇਸ਼ਨ ਮਲੋਟ ਹੈ, ਮਲੋਟ ਜਾ ਕੇ ਦੇਖ ਵੀ ਸਕਦੇ ਹੋ ਮਾਲਕ ਦੇ ਘਰੇ ਜੀ। ਤੇ ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਡੇ ਸਾਹਮਣੇ ਹੈ ਜੀ। ਪਹਿਲਾਂ ਫੋਟੋਆਂ ਚੈੱਕ ਕਰੋ ਜੀ, ਤੁਹਾਡੇ ਸਾਹਮਣੇ ਗੱਡੀ ਹੈ, ਕਰੇਟਾ ਗੱਡੀ ਆ, ਜਮਾਂ ਬਿਲਕੁਲ ਨਵੀਂ ਹੈਗੀ। ਮਾਡਲ ਦੀ ਗੱਲ ਕਰੀਏ, 2015 ਮਾਡਲ ਗੱਡੀ ਹੈ ਜੀ ਤੇ ਗੱਡੀ ਫਸਟ ਓਨਰ ਹੈ, ਇੱਕ ਹੱਥ ਗੱਡੀ ਚੱਲੀ ਹੋਈ ਹੈ। ਟਾਇਰ ਬਹੁਤ ਚੰਗੇ ਨੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਤੇ ਚਿੱਟੇ ਰੰਗ ਦੀ ਆ, ਰੰਗ ਤੁਸੀਂ ਚੈੱਕ ਕਰੋ। ਬਾਕੀ ਅੰਦਰੋਂ ਵੀ ਫੋਟੋਆਂ ਇਹਨਾਂ ਨੇ ਵਧੀਆ ਖਿੱਚ ਕੇ ਭੇਜੀਆਂ ਤੇ ਗੱਡੀ ਆਪਾਂ ਨੂੰ ਮਿਲੂਗੀ ਆਹ ਪੰਜਾਬ ਨੰਬਰ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ 7,30,000 ਪਹੁੰਚੀ ਆ। ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਹੋ ਜਾਊਗਾ। ਤੇ ਗੱਡੀ ਖੜੀ ਆ ਪਟਿਆਲੇ ਏਰੀਏ 'ਚ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਪਸੰਦ ਆਉਂਦੀ ਹੈ ਗੱਡੀ, ਤਾਂ ਮਾਲਕ ਨੇ ਕਿਹਾ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਵੀ ਬੰਦਾ ਦੇਖਣਾ ਚਾਹੁੰਦਾ ਹੈ ਤਾਂ ਪਟਿਆਲੇ ਜਾ ਕੇ ਦੇਖ ਸਕਦੇ ਹੋ, ਪਟਿਆਲੇ ਵਿਜ਼ਿਟ ਕਰ ਸਕਦੇ ਹੋ ਇਹਨਾਂ ਦੇ ਏਰੀਏ 'ਚ। ਤੇ ਮਾਲਕ ਕਹਿੰਦੇ ਆ ਵੀ ਪਰਸਨਲ ਰੱਖੀ ਹੋਈ ਹੈ, ਵਧੀਆ ਚੱਲੀ ਹੋਈ ਹੈ ਤੇ ਡੈਮੇਜ ਕੋਈ ਨੁਕਸ ਕੁਝ ਨਹੀਂ ਹੈਗਾ।
ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਗੱਡੀ ਦੀ ਕੰਡੀਸ਼ਨ ਬਾਰੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਅੰਦਰੋਂ ਵੀ ਵਧੀਆ, ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ 8872334221, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਸਕਦੇ ਹੋ ਜੇ ਕੋਈ ਵੀ ਬੰਦਾ ਖਰੀਦਣਾ ਚਾਹੁੰਦਾ ਗੱਡੀ ਸੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚਿਆ, ਹੁੰਡਾਈ ਦੀ ਗੱਡੀ ਆ। ਦੇਖੋ ਤੁਸੀਂ, ਗੱਡੀ ਦਾ ਮਾਡਲ ਜਿਹੜਾ ਹੈਗਾ 2013 ਗਾ ਤੇ ਗੱਡੀ ਕੁੱਲ 76,000 ਚੱਲੀ ਹੋਈ ਹੈ, ਪੰਜਾਬ ਨੰਬਰ 'ਚ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰ ਵਧੀਆ ਨੇ। ਬਾਕੀ ਗੱਡੀ ਤੁਸੀਂ ਦੇਖੋ ਜੀ, ਚਾਰੇ ਪਾਸੋਂ ਇਹਨਾਂ ਨੇ ਫੋਟੋਆਂ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ। ਮਾਲਕ ਦੀ ਪਰਸਨਲ ਗੱਡੀ ਹੈ ਜੀ, ਪਰਸਨਲ ਰੱਖੀ ਹੋਈ ਹੈ। ਡਿਮਾਂਡ ਦੀ ਆਪਾਂ ਗੱਲ ਕਰੀਏ, 13 ਮਾਡਲ ਹੈ ਤੇ 4,45,000 ਰੁਪਿਆ ਇੱਕ ਵਾਰੀ ਡਿਮਾਂਡ ਮਾਲਕ ਨੇ ਪਾਈ ਹੈ। ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਕਿਸੇ ਨੇ ਦੇਖਣੀ ਹੈ, ਕੋਈ ਵੀ ਬੰਦਾ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਸੀ। ਬਾਕੀ ਗੱਡੀ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ, ਵਧੀਆ ਲੱਗ ਰਹੀ ਹੈ ਤਾਂ ਕਮੈਂਟ ਲਾਜ਼ਮੀ ਕਰਿਓ। ਤੇ ਨੰਬਰ ਬਾਈ ਦਾ 98141 82584, ਜਿਨ੍ਹਾਂ ਦੀ ਗੱਡੀ ਆ, ਜਿਹੜੇ ਓਨਰ ਨੇ ਉਹਨਾਂ ਦਾ ਡਾਇਰੈਕਟ ਨੰਬਰ ਆ। ਹਾਂ, ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ, ਨੰਬਰ ਦਿੱਲੀ ਹੈ ਜੀ, ਨੰਬਰ ਪਲੇਟਾਂ ਸਰਕਾਰੀ ਨਹੀਂ ਲੱਗੀਆਂ ਹੋਈਆਂ, ਪਰ ਗੱਡੀ ਵਧੀਆ ਹੈਗੀ, ਟਾਇਰ ਵਧੀਆ, ਗੱਡੀ ਦੀ ਕੰਡੀਸ਼ਨ ਅੰਦਰੋਂ ਵੀ ਵਧੀਆ, ਰੰਗ ਵੀ ਵਧੀਆ। ਬਾਕੀ ਜਿਹੜੀ ਗੱਡੀ ਆ ਟੋਯੋਟਾ ਦੀ ਕਰੋਲਾ ਗੱਡੀ ਹੈ ਜੀ, ਮਾਡਲ 2009 ਹੈ, ਪੰਜੇ ਟਾਇਰ ਵਿਦ ਸਟਿੱਪਣੀ ਨਵੇਂ ਹੈ ਜੀ, ਨਵੀਂ ਬੈਟਰੀ ਹੈ, ਸਰਵਿਸ ਨਵੀਂ ਹੋਈ ਹੈ, ਬਿਲਕੁਲ ਸਾਫ਼ ਕੰਡੀਸ਼ਨ ਹੈ ਤੇ ਕਿਸੇ ਪਾਸੋਂ ਕੋਈ ਨੁਕਸ ਨਹੀਂ ਜੀ। 1,55,000 ਰੁਪਿਆ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਪਾਈ ਹੈ। 1.55 ਦੇ ਵਿੱਚੋਂ ਮਾਲਕ ਨੇ ਕਿਹਾ ਰੇਟ ਉੱਪਰ ਥੱਲੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕੋਈ ਬੰਦਾ ਖਰੀਦਣ ਦਾ ਚਾਹਵਾਨ ਹੈਗਾ ਕਿਸੇ ਵੀ ਏਰੀਏ ਚੋਂ ਦੇਖ ਰਹੇ ਹੋ ਤੁਸੀਂ, ਕੋਈ ਵੀ ਖਰੀਦਣਾ ਚਾਹੁੰਦਾ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤਾਂ ਬਟਾਲੇ ਏਰੀਏ 'ਚ ਗੱਡੀ ਖੜੀ ਆ ਮਾਲਕ ਦੇ ਘਰੇ, ਜਾ ਕੇ ਤੁਸੀਂ ਦੇਖ ਸਕਦੇ ਹੋ ਬਟਾਲੇ। ਤੇ ਕਿਸੇ ਨੂੰ ਪਸੰਦ ਆਈ ਹੈ ਤਾਂ ਨੰਬਰ ਵੀ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਤੁਸੀਂ ਨੰਬਰ ਵੀ ਨੋਟ ਕਰ ਲਓ, 94647 47906। ਨੰਬਰ ਤੁਹਾਨੂੰ ਦੇਤਾ, ਸਕਰੀਨ ਤੇ ਲਿਖਿਆ ਆ ਗਿਆ ਹੋਊਗਾ ਤੇ ਤੁਸੀਂ ਨੋਟ ਕਰ ਲਿਓ। ਤੇ ਕੋਈ ਗੱਲਬਾਤ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕੁਛ ਵੀ ਪੁੱਛ ਪੜਤਾਲ ਕਰਨੀ ਹੈ, ਕੁਛ ਵੀ ਪੁੱਛਣਾ ਮਾਲਕ ਤੋਂ, ਤਾਂ ਗੱਲ ਤੁਸੀਂ ਮਾਲਕ ਨਾਲ ਕਰ ਲਿਓ। ਤੇ ਮਾਲਕ ਕਹਿੰਦੇ ਆ ਵੀ ਕੁਛ ਵੀ ਪੁੱਛਣਾ ਹੋਵੇ, ਕਨਫਰਮ ਕਰਨਾ ਹੋਵੇ ਤਾਂ ਫੋਨ ਕਰ ਲਿਓ, ਤੁਹਾਡਾ ਜਵਾਬ ਅਸੀਂ ਦੇਵਾਂਗੇ।
ਤੇ ਮਾਲਕ ਨੇ ਜਿੰਨੀ ਜਾਣਕਾਰੀ ਦਿੱਤੀ ਆ, ਤੁਹਾਨੂੰ ਮੈਂ ਸਾਰੀ ਜਾਣਕਾਰੀ ਦੇਤੀ ਜੀ ਗੱਡੀ ਬਾਰੇ। ਮਸ਼ੀਨਰੀਆਂ ਦੀ ਗੱਲਬਾਤ ਆ ਚਲੋ ਚੱਲ ਰਹੀ ਆ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਜੇ ਤੁਸੀਂ ਆਏ ਹੋ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਪਹਿਲੀ ਵਾਰ ਜੇ ਆਏ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ। ਸਬਸਕ੍ਰਾਈਬ ਚੈਨਲ ਨੂੰ ਲਾਜ਼ਮੀ ਕਰ ਦਿਓ, ਕਿਉਂਕਿ ਤੁਹਾਡਾ ਆਪਦਾ ਆਪਣਾ ਚੈਨਲ ਆ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਦੇ ਰਿਹਾ ਕਰੋ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ, ਤੁਹਾਡੇ ਕੋਲੇ ਉਸੇ ਵੇਲੇ ਮੈਸੇਜ ਪਹੁੰਚ ਜੂਗਾ। ਸਬਸਕ੍ਰਾਈਬ ਕਰੇ ਦਾ ਇਹ ਫਾਇਦਾ ਜੀ। ਕੋਈ ਕਮਿਸ਼ਨ ਜਾਂ ਕੋਈ ਦਲਾਲੀ ਆਪਾਂ ਨਹੀਂ ਲੈਂਦੇ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ। ਕਿਸੇ ਨੇ ਕਰਵਾਉਣੀ ਹੈ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਆਪਣਾ ਨੰਬਰ ਲਿਖਿਆ ਰਹਿੰਦਾ 78140 ਤੇ 38764। ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ, ਬਿਲਕੁਲ ਫ੍ਰੀ ਦੇ ਵਿੱਚ ਬਹੁਤ ਜਲਦ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਅੱਗੇ ਹੋਰ ਵੀ ਮਸ਼ੀਨਰੀਆਂ ਨੇ, ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ। ਮਾੜੇ ਮੋਟੇ ਸਕ੍ਰੈਚ, ਮਾੜੇ ਮੋਟੇ ਹਲਕੇ ਫੁਲਕੇ ਜਿਹੇ ਡੈਂਟ ਜ਼ਰੂਰ ਆਪਾਂ ਨੂੰ ਮਿਲਣਗੇ ਤੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਹੈ। ਨੰਬਰ ਆਪਾਂ ਨੂੰ ਦਿੱਲੀ ਮਿਲੂਗੀ ਜੀ। ਗੱਡੀ ਦਾ ਰੇਟ ਬਹੁਤ ਘੱਟ ਹੈ ਜੀ ਤੇ ਮਾਡਲ 2010 ਹੈ। ਪੈਟਰੋਲ ਤੇ ਵੀ ਗੱਡੀ ਹੈ, ਪਲੱਸ CNG ਤੇ ਵੀ ਹੈ। 10 ਮਾਡਲ ਹੈ ਤੇ 45,000 ਰੁਪਇਆ ਫਿਕਸ ਰੇਟ ਮਾਲਕ ਨੇ ਕਿਹਾ ਹੈਗਾ। ਹਰਿਆਣਾ ਰੋਹਤਕ ਮਾਲਕ ਦਾ ਏਰੀਆ ਜੀ। ਤੇ ਜਾ ਕੇ ਕਿਸੇ ਨੇ ਗੱਡੀ ਦੇਖਣੀ ਆ, ਚਲਾ ਕੇ ਦੇਖਣੀ ਆ, ਤੇ ਮਾਲਕ ਵੱਲੋਂ ਜਿਹੜੀ ਜਾਣਕਾਰੀ ਆਈ ਸੀਗੀ ਉਹ ਤੁਹਾਨੂੰ ਮੈਂ ਦੱਸਤੀ। ਤੇ ਮਾਲਕ ਨੇ ਆਪਦਾ ਜਿਹੜਾ ਨੰਬਰ ਦਿੱਤਾ ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, 87085 ਤੇ 72133। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਤੇ ਤੁਹਾਡੇ ਖਾਤਰ ਇੱਕ ਆਪਾਂ ਮੋਟਰਸਾਈਕਲ ਵੀ ਲੈ ਕੇ ਪਹੁੰਚੇ ਹਾਂ। ਤੁਸੀਂ ਮੋਟਰਸਾਈਕਲ ਬਾਰੇ ਕਾਫੀ ਕਹਿ ਰਹੇ ਸੀਗੇ ਤੇ ਤੁਸੀਂ ਦੇਖੋ ਜੀ, ਮੋਟਰਸਾਈਕਲ ਤੁਹਾਡੇ ਸਾਹਮਣੇ ਆ, ਫੋਟੋਆਂ ਚੱਲ ਰਹੀਆਂ। ਬਹੁਤ ਵਧੀਆ ਡਿਸਕਵਰ ਮੋਟਰਸਾਈਕਲ ਹੈ ਜੀ। ਮਾਡਲ ਦੀ ਗੱਲ ਕਰੀਏ ਤਾਂ 2010 ਹੈ ਤੇ ਵਧੀਆ ਜੀ। ਤੇ ਇਹਨਾਂ ਨੇ ਸੇਲ ਕਰਨਾ ਹੈ, ਲੁਧਿਆਣੇ ਏਰੀਆ 'ਚ ਖੜਾ ਹੈਗਾ ਆਹ। 20,000 ਰੁਪਇਆ ਮੰਗ ਹੈ, 10 ਮਾਡਲ ਹੈ। ਲੁਧਿਆਣੇ ਜਾ ਕੇ ਦੇਖਣਾ ਹੋਵੇ, ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਸਾਰਾ ਕੁਝ ਹੀ ਵਧੀਆ। ਨੰਬਰ ਬਾਈ ਦਾ 700 ਪੂਰਾ 98 48126, ਇਸ ਨੰਬਰ ਤੇ ਗੱਲ ਕਰ ਸਕਦੇ ਹੋ। ਤੇ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵਧੀਆ ਲੱਗੀ ਹੈ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਜਾਣ ਤੋਂ ਪਹਿਲਾਂ ਸਬਸਕ੍ਰਾਈਬ ਲਾਜ਼ਮੀ ਕਰਕੇ ਜਾਇਓ। ਤੇ ਵੀਡੀਓ ਕਿਵੇਂ ਦੀ ਲੱਗੀ ਜੀ ਤੁਸੀਂ ਦੱਸਿਓ ਲਾਜ਼ਮੀ ਤੇ ਲਾਈਕ ਵੀ ਕਰਿਓ ਵੀਡੀਓ ਨੂੰ। ਤੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਭੇਜੋ ਲਾਜ਼ਮੀ। ਆਪਣੇ ਚੈਨਲ ਦਾ WhatsApp number ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਹਮੇਸ਼ਾ ਹੀ ਲਿਖਿਆ ਰਹਿੰਦਾ ਹੈਗਾ।